ਸਰਦੀ ਨਹੀਂ ਘਟੇਗੀ ਔਰ ਘਰੋਂ ਜੇਕਰ ਤੁਸੀਂ ਬਾਹਰ ਜਾ ਰਹੇ ਹੋ ਤਾਂ ਧਿਆਨ ਰੱਖੋ, ਹਜੇ ਟਰੈਵਲ ਕਰਨਾ, ਖਾਸ ਤੌਰ ਤੇ ਜੇ ਤੁਸੀਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਵੱਲ ਜਾ ਰਹੇ ਹੋ, ਹਾਈਵੇ ਤੇ ਟਰੈਵਲ ਕਰ ਰਹੇ ਹੋ, ਤੇ ਸੰਘਣੀ ਤੋਂ ਬਹੁਤ ਸੰਘਣੀ ਧੁੰਦ ਹਜੇ ਤਿੰਨ ਦਿਨ ਹੋਰ ਪਏਗੀ। ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕਰ ਦਿੱਤਾ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ, ਉੱਤਰ ਪ੍ਰਦੇਸ਼, ਇਹਨਾਂ ਸੂਬਿਆਂ ਦੇ ਵਿੱਚ ਹਜੇ ਅਗਲੇ ਤਿੰਨ ਦਿਨਾਂ ਲਈ ਰੈੱਡ ਅਲਰਟ ਰਹੇਗਾ। ਤਾਂ ਇਹ ਪਹਿਲੀ ਵਾਰ ਲੱਗ ਰਿਹਾ ਕਿ ਇੰਨੀ ਜ਼ਿਆਦਾ ਸਰਦੀ ਦਾ ਮੌਸਮ ਜਿਹੜਾ ਕਰਵਟ ਲੈ ਰਿਹਾ ਔਰ ਠੰਡ ਵੀ ਪੈ ਰਹੀ ਹੈ, ਕਿਉਂਕਿ ਲੋਹੜੀ ਤੋਂ ਬਾਅਦ ਆਮ ਤੌਰ ਤੇ ਇੱਕ ਧਾਰਨਾ ਬਣੀ ਹੋਈ ਹੈ ਕਿ ਸਰਦੀ ਘਟਦੀ ਹੈ, ਪਰ ਅੱਜ ਇੱਕ ਵਾਰ ਫਿਰ ਠੰਡ ਨੇ ਆਪਣਾ ਕਹਿਰ ਦਿਖਾਇਆ ਹੈ। ਅੰਮ੍ਰਿਤਸਰ, ਮਾਝੇ ਦਾ ਇਲਾਕਾ ਜਿੰਨਾ ਵੀ ਹੈ, ਉੱਥੇ ਦੁਪਹਿਰ ਵੇਲੇ ਵੀ ਧੁੰਦ ਪਈ ਹੋਈ ਹੈ ਇਹਨਾਂ ਇਲਾਕਿਆਂ ਦੇ ਵਿੱਚ। ਔਰ ਜਿਵੇਂ ਮੈਂ ਤੁਹਾਨੂੰ ਦੱਸ ਹੀ ਰਿਹਾ ਕਿ ਮੌਸਮ ਵਿਭਾਗ ਨੇ ਪੂਰੇ ਪੰਜਾਬ ਦੇ ਲਈ, ਹਰਿਆਣੇ ਦੇ ਲਈ, ਚੰਡੀਗੜ੍ਹ ਦੇ ਲਈ, ਯੂਪੀ ਦੇ ਲਈ ਰੈੱਡ ਅਲਰਟ ਜਾਰੀ ਕਰ ਦਿੱਤਾ ਹੈ। ਕਿ ਲੱਗ ਨਹੀਂ ਰਿਹਾ ਸੀਗਾ, ਕਿਉਂਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਲੱਗ ਰਿਹਾ ਸੀਗਾ ਕਿ ਮੌਸਮ ਦੇ ਵਿੱਚ ਥੋੜਾ ਜਿਹਾ ਬਦਲਾਅ ਆਊਗਾ, ਸਰਦੀ ਘਟੇਗੀ। ਰੈੱਡ ਅਲਰਟ ਤੋਂ ਯੈਲੋ ਅਲਰਟ ਹੋਇਆ ਸੀਗਾ ਚੌਦਾਂ ਜਨਵਰੀ ਤੋਂ ਬਾਅਦ, ਫਿਰ ਲੱਗ ਰਿਹਾ ਸੀਗਾ ਕਿ ਮੌਸਮ ਵਿਭਾਗ ਜਿਸ ਤਰ੍ਹਾਂ ਦੱਸ ਰਿਹਾ ਸੀਗਾ ਕਿ ਕੋਈ ਅਲਰਟ ਨਹੀਂ ਰਹੇਗਾ, ਨਾਰਮਲ ਜੀ ਸਰਦੀ ਰਹੇਗੀ ਔਰ ਮੌਸਮ ਜਿਹੜਾ ਆਪਣੀ ਕਰਵਟ ਬਦਲੇਗਾ। ਪਰ ਅੱਜ ਇੱਕ ਵਾਰ ਫਿਰ ਸਵੇਰੇ ਠੰਡ ਵੀ ਪਈ ਔਰ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸੰਘਣੀ ਤੋਂ ਬਹੁਤ ਸੰਘਣੀ, ਯਾਨੀ ਕਿ ਡੈਂਸ ਤੋਂ ਵੈਰੀ ਡੈਂਸ ਫੋਗ। ਇਹ ਬਹੁਤ ਸੰਘਣੀ ਧੁੰਦ ਦਾ ਮਤਲਬ ਹੈ ਕਿ ਜ਼ੀਰੋ ਮੀਟਰ ਦੀ, ਜ਼ੀਰੋ ਤੋਂ ਦਸ ਮੀਟਰ ਦੀ ਵਿਜ਼ਿਬਿਲਟੀ ਰਹਿੰਦੀ ਹੈ। ਇਸੇ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ ਘਰੋਂ ਜੇ ਬਾਹਰ ਨਿਕਲ ਰਹੇ ਹੋ ਤੇ ਜਿਹੜੇ ਵੀ ਇਲਾਕੇ ਦੇ ਵਿੱਚ ਤੁਸੀਂ ਹੈਗੇ ਹੋ, ਬੜਾ ਸੋਚ ਸਮਝ ਕੇ ਨਿਕਲੋ, ਆਪਣਾ ਧਿਆਨ ਰੱਖੋ। ਔਰ ਸਿਰਫ ਇੰਨਾ ਹੀ ਨਹੀਂ, ਜਿਹੜੀ ਇਹ ਸਰਦੀ ਹੁਣ ਵੱਧ ਰਹੀ ਹੈ, ਮੌਸਮ ਵਿਭਾਗ ਨੇ ਇਹ ਵੀ ਕਿਹਾ ਕਿ ਇਹਦੇ ਨਾਲ ਬਿਮਾਰੀਆਂ ਵੀ ਵੱਧ ਸਕਦੀਆਂ ਨੇ, ਤੁਹਾਨੂੰ ਪੂਰੀ ਤਰ੍ਹਾਂ ਆਪਣਾ ਖਿਆਲ ਰੱਖਣਾ ਪਏਗਾ। ਤਾਂ ਇਹ ਸਕਰੀਨ ਵੱਲ ਤੁਸੀਂ ਇਸ ਵੇਲੇ ਦੇਖ ਰਹੇ ਹੋ, ਜਿੱਥੇ ਮੌਸਮ ਵਿਭਾਗ ਦਾ ਜਿਹੜਾ ਅੱਜ ਦਾ ਨਵਾਂ ਬੁਲੇਟਿਨ ਜਾਰੀ ਹੋਇਆ, ਕੁਝ ਸਮਾਂ ਪਹਿਲਾਂ ਹੀ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ, ਹਰਿਆਣਾ, ਯੂਪੀ, ਯੂਪੀ ਦੇ ਸਾਰੇ ਈਸਟ ਯੂਪੀ, ਵੈਸਟ ਯੂਪੀ, ਇਹ ਇਹ ਹਰਿਆਣਾ ਔਰ ਚੰਡੀਗੜ੍ਹ ਦੇ ਵਿੱਚ ਇਹ ਜਿੱਥੇ ਰੈੱਡ ਅਲਰਟ ਤੁਸੀਂ ਦੇਖ ਰਹੇ ਹੋ, ਰੈੱਡ ਲਾਈਨ ਦੇਖ ਰਹੇ ਹੋ, ਇਹ ਸਾਰੇ ਹੀ ਸੂਬਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਔਰ ਇਹਨਾਂ ਰੈੱਡ ਅਲਰਟ ਦੇ ਵਿੱਚ ਜਿਵੇਂ ਇਹ ਮੈਂ ਤੁਹਾਨੂੰ ਅੱਜ ਉੱਨੀ ਜਨਵਰੀ ਦਾ ਰੈੱਡ ਅਲਰਟ ਦਿਖਾ ਰਿਹਾ, ਜੇ ਆਪਾਂ ਵੀਹ ਜਨਵਰੀ ਦੀ ਵਾਰਨਿੰਗ ਦੇਖਾਂਗੇ, ਵੀਹ ਜਨਵਰੀ ਦੀ ਸਪੈਕੂਲੇਸ਼ਨਸ ਕੀ ਨੇ, ਵੀਹ ਜਨਵਰੀ ਨੂੰ ਮੌਸਮ ਕਿਹੋ ਜਿਹਾ ਰਹੇਗਾ, ਤਾਂ ਵੀਹ ਜਨਵਰੀ ਨੂੰ ਵੀ ਸੇਮ ਰਹੇਗਾ, ਯਾਨੀ ਕਿ ਕੱਲ ਵੀ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ ਮੌਸਮ ਵਿਭਾਗ ਦੇ ਵੱਲੋਂ। ਕੱਲ ਵੀ ਮੌਸਮ ਦੇ ਵਿੱਚ ਕੋਈ ਬਦਲਾਅ ਨਹੀਂ ਆਏਗਾ, dense to very dense fog ਰਹੇਗੀ। ਕੋਲਡ ਡੇ ਤੋਂ ਸਵੀਅਰ ਕੋਲਡ ਡੇ, ਜਿਹੜਾ ਮੌਸਮ ਵਿਭਾਗ ਹੁੰਦਾ ਇਸ ਤਰ੍ਹਾਂ ਵਾਰਨਿੰਗ ਜਾਰੀ ਕਰਦਾ, ਫੋਗ ਦੀ ਵਾਰਨਿੰਗ ਜਾਰੀ ਕਰਦਾ ਹੈ, ਡੈਂਸ ਟੂ ਵੈਰੀ ਡੈਂਸ, ਜਿਹੜੀ ਫੋਗ ਜ਼ੀਰੋ ਵਿਜ਼ਿਬਿਲਟੀ ਹੋਵੇ ਜਿਸ ਫੋਗ ਦੀ, ਉੱਥੇ ਵੈਰੀ ਡੈਂਸ ਫੋਗ ਦੀ ਵਾਰਨਿੰਗ ਮੌਸਮ ਵਿਭਾਗ ਵੱਲੋਂ ਜਾਰੀ ਹੁੰਦੀ ਹੈ। ਇਹ ਸ਼ਬਦ ਰੱਖੇ ਗਏ ਨੇ। ਔਰ ਜੇ ਤਾਪਮਾਨ ਬਹੁਤ ਜ਼ਿਆਦਾ ਥੱਲੇ ਜਾਵੇ, ਦੋ ਡਿਗਰੀ ਸੈਲਸੀਅਸ ਤੱਕ ਜੇ ਤਾਪਮਾਨ ਜਾਂਦਾ ਹੈ, ਇੱਕ ਡਿਗਰੀ ਤੱਕ ਜਾਂਦਾ ਹੈ, ਤਿੰਨ ਡਿਗਰੀ ਤੱਕ ਜਾਂਦਾ ਹੈ, ਤਾਂ ਮੌਸਮ ਵਿਭਾਗ ਉਹਨੂੰ ਕਹਿੰਦਾ ਹੈ cold day to severe cold day. Severe ਦਾ ਯਾਨੀ ਕਿ ਗੰਭੀਰ, ਜ਼ਿਆਦਾ ਠੰਡ ਹੋਏਗੀ, ਬਹੁਤ ਜ਼ਿਆਦਾ ਠੰਡ ਹੋਏਗੀ। ਤਾਂ ਕੜਾਕੇ ਦੀ ਠੰਡ ਜਿਹਨੂੰ ਕਹਿੰਦੇ ਆ, ਉਹ ਕੜਾਕੇ ਦੀ ਠੰਡ ਹਜੇ ਖਤਮ ਨਹੀਂ ਹੋਏਗੀ। ਤੇ ਮੈਂ ਆਪਣੇ ਕੈਮਰਾਮੈਨ ਕੁਲਦੀਪ ਨੂੰ ਕਹਾਂਗਾ ਕਿ ਤੁਸੀਂ ਸਕਰੀਨ ਵੱਲ ਸਿਰਫ ਦਿਖਾਓ। ਸਕਰੀਨ ਵੱਲ ਅਸੀਂ ਦੇਖ ਸਕਦੇ ਹਾਂ ਕਿ ਵੀਹ ਤਰੀਕ ਨੂੰ ਵੀ ਰੈੱਡ ਅਲਰਟ ਜਾਰੀ ਹੈ, ਜੋ ਮੌਸਮ ਵਿਭਾਗ ਦਾ ਅਨੁਮਾਨ ਆ, ਉਹਦੇ ਮੁਤਾਬਕ ਇਹ ਹੁਣੇ ਦਾ ਹੀ ਹੁਣੇ ਹੀ ਥੋੜੀ ਦੇਰ ਸਮਾਂ ਥੋੜੇ ਸਮਾਂ ਪਹਿਲਾਂ ਹੀ ਜਿਹੜਾ ਨੈਸ਼ਨਲ ਮੌਸਮ ਵਿਭਾਗ ਆ, ਉਹਨੇ ਰੈੱਡ ਅਲਰਟ ਜਾਰੀ ਕੀਤਾ। ਫਿਰ ਉਸ ਤੋਂ ਬਾਅਦ ਜੇ ਤੁਸੀਂ ਦੇਖੋਗੇ, ਇੱਕੀ ਜਨਵਰੀ ਨੂੰ ਥੋੜੀ ਜਿਹੀ ਰਾਹਤ ਜ਼ਰੂਰ ਮਿਲੇਗੀ। ਰੈੱਡ ਅਲਰਟ ਉੱਨੀ ਤੇ ਵੀਹ ਦਾ ਰਹੇਗਾ, ਇੱਕੀ ਜਨਵਰੀ ਨੂੰ ਯੈਲੋ ਅਲਰਟ ਤਬਦੀਲ ਹੋ ਜਾਏਗਾ, ਯਾਨੀ ਕਿ ਅਲਰਟ ਤਾਂ ਰਹੇਗਾ ਪਰ ਇਹ ਔਰੇਂਜ ਅਲਰਟ ਜਿਹਨੂੰ ਕਹਿ ਦਿੰਦੇ ਆ, ਅਲਰਟ ਰਹੇਗਾ, ਰੈੱਡ ਅਲਰਟ ਨਹੀਂ ਹੋਏਗਾ। ਫਿਰ ਬਾਈ ਜਨਵਰੀ ਨੂੰ ਵੀ ਤੁਸੀਂ ਦੇਖੋਗੇ ਕਿ ਸੇਮ ਹਾਲ ਇੱਕੀ ਜਨਵਰੀ ਵਾਲਾ ਹੀ ਹੈ, ਉਹੀ ਅਨੁਮਾਨ ਲਗਾਇਆ ਗਿਆ ਹੈ ਕਿ ਅਲਰਟ ਤੇ ਹੀ ਰਹਿਣਾ ਪਏਗਾ, ਮੌਸਮ ਠੰਡਾ ਹੀ ਰਹੇਗਾ। ਫਿਰ ਉਸ ਤੋਂ ਬਾਅਦ ਤੇਈ ਜਨਵਰੀ ਨੂੰ ਜਾ ਕੇ ਤੁਸੀਂ ਦੇਖ ਰਹੇ ਹੋ ਕਿ ਤੇਈ ਜਨਵਰੀ ਤੱਕ ਵੀ ਅਲਰਟ ਰਹੇਗਾ, ਯਾਨੀ ਕਿ ਅਗਲੇ ਪੰਜ ਦਿਨ, ਅੱਜ ਦਾ ਦਿਨ ਮਿਲਾ ਲਈਏ ਤਾਂ ਅਗਲੇ ਪੰਜ ਦਿਨ ਕੋਈ ਵੀ ਰਾਹਤ ਨਹੀਂ ਮਿਲੇਗੀ। ਕੀ ਕਹਿੰਦਾ ਮੌਸਮ ਵਿਭਾਗ, ਇਹ ਮੈਂ ਤੁਹਾਨੂੰ ਦੱਸ ਰਿਹਾ। ਮੌਸਮ ਵਿਭਾਗ ਨੇ ਜਿਹੜਾ ਪ੍ਰੈਸ ਰਿਲੀਜ਼ ਜਾਰੀ ਕੀਤਾ, ਉਹਦੇ ਮੁਤਾਬਕ dense to very dense fog conditions likely to continue to prevail over North India during next five days। ਸਾਫ਼-ਸਾਫ਼ ਕਹਿ ਰਿਹਾ ਹੈ ਕਿ dense to very dense fog North India ਦੇ ਵਿੱਚ ਅਗਲੇ ਪੰਜ ਦਿਨ ਰਹੇਗਾ। Cold day to severe cold day conditions likely to continue and prevail over North India during ਤਿੰਨ ਦਿਨ। ਜਿਹੜੀ ਠੰਡ ਹੈ, ਫੋਗ ਜਿਹੜੀ ਹੈ, ਮੌਸਮ ਵਿਭਾਗ ਦੇ ਅਨੁਮਾਨ ਦੇ ਮੁਤਾਬਕ ਅਗਲੇ ਪੰਜ ਦਿਨ ਰਹੇਗੀ। ਜਿਹੜੀ ਸਰਦੀ ਹੈ, cold day to severe cold day, ਜੇ ਬਹੁਤ ਜ਼ਿਆਦਾ ਠੰਡ ਰਹੇਗੀ, ਉਹ ਅਗਲੇ ਤਿੰਨ ਦਿਨ ਰਹਿਣ ਵਾਲੀ ਹੈ। ਔਰ ਇਸ ਤੋਂ ਇਲਾਵਾ ਜੇ ਮੈਂ ਤੁਹਾਨੂੰ ਸਿਰਫ ਨਾਰਥ ਇੰਡੀਆ ਦੀ ਯਾਰ ਪੰਜਾਬ ਨਾਲ ਜੁੜੇ ਅਨੁਮਾਨ ਦੀ ਗੱਲ ਦੱਸਾਂ ਤਾਂ ਜਿੱਦਾਂ ਇਹ ਸਾਰੀ Today, cold wave conditions prevailed in isolated pockets of Punjab, East Uttar Pradesh, West, Raj West Rajasthan and North Madhya Pradesh। ਤਾਂ ਰਾਜਸਥਾਨ ਵੀ ਹੁਣ ਠੰਡਾ ਹੋਣਾ ਸ਼ੁਰੂ ਹੋ ਗਿਆ, ਮੱਧ ਪ੍ਰਦੇਸ਼ ਵੀ ਠੰਡਾ ਹੋਣਾ ਸ਼ੁਰੂ ਹੋ ਗਿਆ। Cold conditions observed. Dense to very dense fog over most part of Punjab, Haryana, in some part of East Rajasthan, Uttarakhand, in isolated pockets of Uttar Pradesh, West Rajasthan। ਤਾਂ ਜਿਹੜੇ ਇਲਾਕੇ ਹਜੇ ਥੋੜੇ ਜਿਹੇ ਰਾਹਤ ਸੀਗੀ ਜਿਨ੍ਹਾਂ ਇਲਾਕਿਆਂ ਦੇ ਵਿੱਚ, ਰਾਜਸਥਾਨ ਵਰਗੇ ਇਲਾਕਿਆਂ ਦੇ ਵਿੱਚ ਵੀ ਹੁਣ ਸਰਦੀ ਜਿਹੜੀ ਹੈ ਵਧਣੀ ਸ਼ੁਰੂ ਹੋ ਗਈ ਹੈ, ਉੱਤਰਾਖੰਡ ਦੇ ਵਿੱਚ ਵੀ ਸਰਦੀ ਵਧਣੀ ਸ਼ੁਰੂ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜੀ ਠੰਡੀ ਹਵਾ ਹੈ, ਉਹ ਠੰਡੀ ਹਵਾ ਦੀ ਵਾਰਨਿੰਗ ਵੀ ਨੈਕਸਟ ਪੰਜ ਦਿਨ ਲਈ ਜਾਰੀ ਕਰ ਦਿੱਤੀ ਗਈ ਹੈ। ਇਹੀ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਜਿਹੜੀ ਕੋਲਡ ਵਿੰਡ ਹੈ, ਜਿਹੜੀ ਠੰਡੀ ਹਵਾਵਾਂ ਨੇ, ਉਹਦੇ ਤੋਂ ਵੀ ਲੋਕਾਂ ਨੂੰ ਰਾਹਤ ਨਹੀਂ ਮਿਲੂਗੀ। ਉਹ ਵੀ ਬੜੀ ਸਪੀਡ ਦੇ ਨਾਲ, ਇੱਕ ਸੌ ਤੀਹ ਇੱਕ ਸੌ ਚਾਲੀ ਨੋਟਸ ਦੇ ਨਾਲ, ਬਾਰਾਂ ਪੁਆਇੰਟ ਛੇ kilometre above mean sea level। ਇਹ ਜਿਹੜਾ ਮੌਸਮ ਵਿਭਾਗ ਦਾ ਅਨੁਮਾਨ ਹੁੰਦਾ ਹੈ, ਉਹਨਾਂ ਨੇ ਦੱਸਿਆ ਕਿ ਨਾਰਥ ਇੰਡੀਆ ਦੇ ਸੂਬਿਆਂ ਦੇ ਵਿੱਚ ਇਹ ਜਿਹੜੀ ਵਿੰਡਸ ਨੇ, ਠੰਡੀ ਹਵਾਵਾਂ ਨੇ, ਇਹ ਆਂਦੀਆਂ ਰਹਿਣਗੀਆਂ। ਯਾਨੀ ਕਿ ਇਹਦਾ ਮਤਲਬ ਇਹ ਹੁੰਦਾ ਹੈ ਕਿ ਬਾਰਿਸ਼ ਨਹੀਂ ਹੋਏਗੀ ਔਰ ਜਦੋਂ ਤੱਕ ਬਾਰਿਸ਼ ਨਹੀਂ ਹੋਏਗੀ, ਜਦੋਂ ਤੱਕ ਬਰਸਾਤ ਨਹੀਂ ਹੋਏਗੀ, ਉਦੋਂ ਤੱਕ ਠੰਡ ਰਹੇਗੀ। ਤਾਂ ਇਸੇ ਕਰਕੇ ਅਗਲੇ ਪੰਜ ਦਿਨਾਂ ਦੇ ਲਈ ਇਹ ਵਾਰਨਿੰਗ ਜਿਹੜੀ ਹੈ ਜਾਰੀ ਕੀਤੀ ਗਈ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਅੱਜ ਦੀ ਰਾਤ ਅੱਜ ਦੀ ਰਾਤ ਹੁਣ ਕਿਉਂਕਿ ਦਿਨ ਆਪਾਂ ਦੁਪਹਿਰ ਵੇਲੇ ਤੁਹਾਨੂੰ ਦੱਸ ਰਹੇ ਹਾਂ, ਦੁਪਹਿਰ ਵੇਲੇ ਵੀ ਪੰਜਾਬ ਦੇ ਮਾਝੇ ਦੇ ਵਿੱਚ ਬਹੁਤ ਜ਼ਿਆਦਾ ਠੰਡ ਹੈ, ਮਾਲਵੇ ਦੇ ਕੁਝ ਇਲਾਕਿਆਂ ਦੇ ਵਿੱਚ ਵੀ ਔਰ ਦੁਆਬੇ ਦੇ ਇਲਾਕਿਆਂ ਦੇ ਵਿੱਚ ਵੀ। ਸਭ ਤੋਂ ਠੰਡਾ ਜਿਹੜਾ ਅੱਜ ਅੱਜ ਦਾ ਦਿਨ ਰਿਹਾ, ਉਹ ਪਟਿਆਲਾ ਰਿਹਾ ਔਰ dense to very dense fog Punjab, Haryana, Chandigarh during nineteenth night to twentieth morning। ਤਾਂ ਖਾਸ ਤੌਰ ਤੇ ਜਿਹੜੇ ਲੋਕ ਅੱਜ ਹਾਈਵੇ ਤੇ ਟਰੈਵਲ ਕਰਨਾ ਚਾਹੁੰਦੇ ਨੇ, ਅੱਜ ਰਾਤ ਨੂੰ ਕੋਈ ਟਰੈਵਲ ਪਲਾਨ ਤੁਸੀਂ ਕਰ ਰਹੇ ਹੋ ਤੇ ਤੁਹਾਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪਏਗਾ। ਮੌਸਮ ਵਿਭਾਗ ਤੇ ਇਹੀ ਕਹਿੰਦਾ ਕਿ ਤੁਸੀਂ ਘਰ ਦੇ ਵਿੱਚ ਹੀ ਰਹੋ, ਜੇ ਜ਼ਿਆਦਾ ਲੋੜੀਂਦਾ ਨਹੀਂ ਹੈਗਾ ਤਾਂ ਤੁਸੀਂ ਘਰੋਂ ਬਾਹਰ ਨਾ ਨਿਕਲੋ। ਇਹਦੇ ਇਸ ਤੋਂ ਇਲਾਵਾ ਜਿਹੜੀ ਵਾਰਨਿੰਗ ਜਾਰੀ ਕੀਤੀ ਗਈ ਹੈ, ਉਹ ਮੈਂ ਤੁਹਾਨੂੰ ਦੱਸ ਰਿਹਾ। ਇਹ ਸਾਰਾ ਬੁਲੇਟਿਨ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। Minimum temperature fall in minimum temperature by two to three degree Celsius very likely over many parts of East India during next three days. East India ਵਾਸਤੇ ਕਿਹਾ ਗਿਆ ਹੈ। No significant change in minimum temperature likely over rest part. North India ਦੇ ਵਿੱਚ ਅਗਲੇ ਪੰਜ ਦਿਨ ਕੋਈ ਵੀ ਬਦਲਾਅ ਨਹੀਂ ਹੋਊਗਾ, ਯਾਨੀ ਕਿ ਮਿਨੀਮਮ ਟੈਂਪਰੇਚਰ ਇੰਨਾ ਹੀ ਰਹਿਣ ਵਾਲਾ ਹੈ, ਦੋ ਤੋਂ ਤਿੰਨ ਡਿਗਰੀ ਤੱਕ ਜਿਹੜਾ ਹੁਣ ਚੱਲਦਾ ਪਿਆ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜੀ conditions very likely to continue, cold wave ਹੈ ਜਿਹੜੀ, ਉਹ ਵੀ ਪੰਜਾਬ ਔਰ ਹਰਿਆਣਾ ਦੇ ਵਿੱਚ ਉੱਨੀ ਔਰ ਵੀਹ ਤਰੀਕ ਨੂੰ ਰਹੇਗੀ ਔਰ ਇੱਕੀ ਬਾਈ ਨੂੰ ਵੀ ਸੇਮ ਹੀ ਇਹ ਦੱਸਿਆ ਗਿਆ ਹੈ। ਮੈਕਸਿਮਮ ਟੈਂਪਰੇਚਰ ਕੱਲ ਦਾ ਕੀ ਹਾਲ ਸੀਗਾ? ਕੱਲ ਚੌਵੀ ਪਿਛਲੇ ਚੌਵੀ ਘੰਟੇ ਜਿਹੜੇ ਬੀਤੇ ਨੇ, ਉਹਦੇ ਵਿੱਚ ਦਸ ਤੋਂ ਪੰਦਰਾਂ ਡਿਗਰੀ ਹੀ ਮੈਕਸਿਮਮ ਟੈਂਪਰੇਚਰ ਰਿਹਾ ਪੰਜਾਬ, ਉੱਤਰ ਪ੍ਰਦੇਸ਼, ਹਰਿਆਣਾ, ਚੰਡੀਗੜ੍ਹ, ਰਾਜਸਥਾਨ ਦੇ ਵਿੱਚ। ਇਸ ਤੋਂ ਇਲਾਵਾ ਵਿਜ਼ਿਬਿਲਟੀ, ਰਿਕਾਰਡਡ ਵਿਜ਼ਿਬਿਲਟੀ ਜਿਹੜੀ ਹੈ, ਬਠਿੰਡਾ ਦੇ ਵਿੱਚ ਜ਼ੀਰੋ ਵਿਜ਼ਿਬਿਲਟੀ, ਅੰਮ੍ਰਿਤਸਰ, ਪਟਿਆਲਾ ਦੇ ਵਿੱਚ ਪੱਚੀ ਮੀਟਰ ਦੀ ਵਿਜ਼ਿਬਿਲਟੀ ਰਹੀ ਹੈ ਔਰ ਬਾਕੀ ਜਿਹੜੇ ਆ ਬਾਕੀ ਸੂਬਿਆਂ ਦਾ ਹਾਲ ਦੱਸਿਆ ਗਿਆ। ਚੰਡੀਗੜ੍ਹ ਦਾ ਜੇ ਮੈਂ ਤੁਹਾਨੂੰ ਗੱਲ ਕਰਾਂ, ਚੰਡੀਗੜ੍ਹ ਦੇ ਵਿੱਚ ਵੀ ਪੰਜਾਹ ਦੀ ਵਿਜ਼ਿਬਿਲਟੀ ਜਿਹੜੀ ਹੈ ਉਹ ਦਰਜ ਕੀਤੀ ਗਈ ਸੀਗੀ। ਯਾਨੀ ਕਿ ਪੰਜਾਬ ਦੇ ਜੇ ਤੁਸੀਂ ਇਦਾਂ ਹਿਸਾਬ ਲਾਓ ਕਿ ਮਾਲਵੇ ਦਾ ਜਿਹੜਾ ਰਾਜਸਥਾਨ ਨਾਲ ਲੱਗਦਾ ਇਲਾਕਾ, ਉਹ ਵੀ ਠੰਡਾ ਹੋ ਗਿਆ, ਮਾਝੇ ਦਾ ਜਿਹੜਾ ਇਲਾਕਾ ਹੈ ਉਹ ਵੀ ਬਹੁਤ ਜ਼ਿਆਦਾ ਠੰਡਾ। ਦੁਆਬੇ ਦੇ ਲੋਕਾਂ ਨੂੰ ਥੋੜੀ ਥੋੜੀ ਬਹੁਤ ਰਾਹਤ ਜ਼ਰੂਰ ਹੈ, ਪਰ ਮਾਝਾ ਔਰ ਬਠਿੰਡਾ ਸਾਈਡ 'ਤੇ ਚਲੇ ਜਾਈਏ, ਪਟਿਆਲੇ ਸਾਈਡ ਚਲੇ ਜਾਈਏ ਤੇ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਠੰਡ ਹਜੇ ਬਹੁਤ ਰਹੇਗੀ ਔਰ ਫੋਗ ਵੀ ਬਹੁਤ ਜ਼ਿਆਦਾ ਰਹੇਗੀ। ਬਠਿੰਡਾ 'ਚ ਤਾਂ ਜ਼ੀਰੋ ਮੀਟਰ ਦੀ ਵਿਜ਼ਿਬਿਲਟੀ ਰਹੀ ਹੈ। ਇਸ ਤੋਂ ਇਲਾਵਾ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਜਿਹੜੀ ਅਲਰਟ ਕੀਤੀ ਹੈ ਜਾਰੀ, ਉਹਨਾਂ ਨੇ ਕਿਹਾ ਕਿ may affect some airports, highways and railway routes in the area of Met sub division, difficult driving conditions with slower journey times. ਹਾਂ, ਇਸ ਤੋਂ ਇਲਾਵਾ ਸਿਹਤ ਨੂੰ ਲੈ ਕੇ ਕੀ ਕਹਿ ਰਿਹਾ ਹੈ ਮੌਸਮ ਵਿਭਾਗ, ਇਹ ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਹੈ। Lung related health impacts: dense fog contains particulate matter and other pollutants, and in case exposed it gets lodged in the lungs, clogging them and decreasing their functional capacity, which increases episode of wheezing, coughing and shortness of breath. ਤਾਂ ਜਿਹੜੀ ਫੋਗ ਪੈ ਰਹੀ ਹੈ, ਇਹ ਜਦੋਂ ਤੁਸੀਂ ਬਾਹਰ ਨਿਕਲ ਰਹੇ ਹੋ ਤਾਂ ਇਹ ਜਿਹੜੇ ਫੋਗ ਦੇ ਵਿੱਚ ਪੋਲਿਊਟੈਂਟਸ ਨੇ, ਇਹ ਤੁਹਾਡੇ ਲੰਗਸ ਨੂੰ ਕਮਜ਼ੋਰ ਕਰਦੇ ਨੇ, ਜਿਹਦੇ ਨਾਲ ਤੁਹਾਡੀ ਖਾਂਸੀ ਵੱਧ ਜਾਂਦੀ ਹੈ ਔਰ ਤੁਹਾਡੇ ਸਾਹ ਜਿਹੜੀ ਹੈ, ਸਾਹ ਦੀ ਗਤੀ ਜਿਹੜੀ ਹੈ ਉਹ ਵੀ ਘੱਟ ਹੁੰਦੀ ਹੈ। ਤਾਂ ਇਹ ਸਿੱਧਾ ਸਿੱਧਾ ਇਫੈਕਟ ਤੁਹਾਡੇ ਲੰਗਸ ਤੇ ਕਰ ਰਹੀ ਹੈ ਜਿਹੜੀ ਅੱਜ ਬਾਹਰ ਫੋਗ ਪੈ ਰਹੀ ਹੈ। ਫੋਗ ਦੇ ਵਿੱਚ ਪੋਲਿਊਟੈਂਟਸ ਨੇ, ਇਹਨੂੰ ਇਨਹੇਲ ਕਰਨਾ, ਇਹਦੇ ਵਿੱਚ ਸਾਹ ਲੈਣਾ ਇਹ ਚੰਗੀ ਗੱਲ ਨਹੀਂ ਹੋਏਗੀ। ਸਭ ਤੋਂ ਵੱਧ ਲੋਕ ਜਿਹੜੇ ਅਸਥਮਾ ਨਾਲ ਲੋਕ ਪੀੜਿਤ ਨੇ, ਉਹਨਾਂ ਤੇ ਬਹੁਤ ਜ਼ਿਆਦਾ ਇਫੈਕਟ ਕਰ ਰਿਹਾ। Eye irritation: dense fog contains pollutants of various types and these pollutants in the air, if exposed, may tend to irritate the membranes of the eye, causing various infections. ਤਾਂ ਆਈ ਇਨਫੈਕਸ਼ਨਸ ਹੋ ਸਕਦੀ ਹੈ ਇਸ ਮੌਸਮ ਦੇ ਵਿੱਚ।
ਐਕਸ਼ਨ ਸੁਜੈਸਟਡ ਦੱਸਿਆ ਗਿਆ ਹੈ ਮੌਸਮ ਵਿਭਾਗ ਦੇ ਵੱਲੋਂ, be careful while driving or outing through any transport, use fog lights during driving, be in touch with the airlines, railway and state transport for schedule of your journey. ਤਾਂ ਜੇ ਤੁਸੀਂ ਰੇਲਵੇ ਜਾਂ ਏਅਰਲਾਈਨ ਤੋਂ ਟਰੈਵਲ ਕਰ ਰਹੇ ਹੋ ਤੇ ਇਹ ਵੀ ਧਿਆਨ ਰੱਖੋ ਕਿ ਕਿੱਥੇ ਟ੍ਰੇਨਾਂ ਕੈਂਸਲ ਨਾ ਹੋ ਰਹੀਆਂ ਹੋਣ ਜਾਂ ਜਿਹੜੀ ਤੁਹਾਡੀ ਫਲਾਈਟ ਆ ਉਹ ਉਹ ਡਿਲੇ ਨਾ ਹੋਵੇ। ਜਿਹੜੀ ਕੋਲਡ ਡੇ ਔਰ ਸਵੀਅਰ ਕੋਲਡ ਡੇ ਕੰਡੀਸ਼ਨਸ ਨਾਲ ਕੀ ਹੁੰਦਾ? ਉੱਪਰ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਫੋਗ ਨਾਲ ਕੀ ਹੁੰਦਾ, ਹੁਣ ਜਿਹੜੇ ਕੋਲਡ ਡੇ ਔਰ ਸਵੀਅਰ ਕੋਲਡ ਡੇ ਇਹ ਸਾਡੇ ਹੈਲਥ ਤੇ ਕਿਵੇਂ ਅਸਰ ਪਾਉਂਦੇ ਨੇ। ਉੱਨੀ ਤੋਂ ਤੇਈ ਤਰੀਕ ਤੱਕ ਇਹ ਵਾਰਨਿੰਗ ਜਾਰੀ ਕੀਤੀ ਗਈ ਹੈ ਪੰਜਾਬ ਦੇ ਵਿੱਚ ਵੀ। An increased likelihood flu, running stuffy nose or nosebleed, which usually set in or get aggravated due to prolonged exposure to cold. ਕਿਉਂਕਿ ਸਰਦੀ ਘਟ ਨਹੀਂ ਰਹੀ, ਬਰਸਾਤ ਹੋ ਨਹੀਂ ਰਹੀ, ਤਾਂ ਇਹਦੇ ਨਾਲ ਰਨਿੰਗ ਨੋਜ਼ ਔਰ ਫਲੂ ਵਰਗੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਲਗਾਤਾਰ ਵੱਧਦੀ ਜਾਣਗੀਆਂ। Do not ignore shivering, it is the first sign that body is losing heat, get indoors. ਮੌਸਮ ਵਿਭਾਗ ਕਹਿ ਰਿਹਾ ਕਿ ਤੁਸੀਂ ਅੰਦਰ ਹੀ ਰਹੋ ਔਰ ਜੇ ਤੁਹਾਨੂੰ ਸ਼ਿਵਰਿੰਗ ਹੋ ਰਹੀ ਹੈ ਤਾਂ ਇਹਨੂੰ ਤੁਸੀਂ ਲਾਈਟਲੀ ਨਾ ਲਓ। ਤਾਂ ਇਹ ਕੁਝ ਜਿਹੜੇ ਐਕਸ਼ਨਸ ਨੇ ਉਹ ਮੌਸਮ ਵਿਭਾਗ ਦੇ ਵੱਲੋਂ ਸੁਜੈਸਟ ਕੀਤੇ ਗਏ ਨੇ। ਇਹ ਮੌਸਮ ਵਿਭਾਗ ਵੱਲੋਂ ਜਾਰੀ ਮੈਪ ਤੁਹਾਨੂੰ ਮੈਂ ਦੱਸ ਰਿਹਾ, ਜਿੱਦਾਂ ਪਹਿਲਾਂ ਤੁਹਾਨੂੰ ਪਹਿਲਾਂ ਦਿਖਾਇਆ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਰੈੱਡ ਅਲਰਟ ਹੈ। ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਜੇ ਦੋ ਦਿਨ ਰੈੱਡ ਅਲਰਟ ਰਹੇਗਾ, ਉਸ ਤੋਂ ਬਾਅਦ ਵੀ ਔਰੇਂਜ ਅਲਰਟ ਰਹੇਗਾ। ਮੈਂ ਆਪਣੇ ਸਹਿਯੋਗੀ ਰੋਹਿਤ ਨੂੰ ਕਹਾਂਗਾ ਕਿ ਆਪਾਂ ਇਸ ਵੇਲੇ ਗੁਰਦਾਸਪੁਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਦੁਪਹਿਰ ਦੀਆਂ ਗੁਰਦਾਸਪੁਰ ਦੀਆਂ ਤਸਵੀਰਾਂ ਨੇ, ਜਿੱਥੇ ਇਦਾਂ ਲੱਗ ਰਿਹਾ ਕਿ ਸਵੇਰ ਦੇ ਪੰਜ ਵਜੇ ਹੋਏ ਨੇ। ਤਾਂ ਰੋਹਿਤ, ਤੁਸੀਂ ਗੁਰਦਾਸਪੁਰ ਦੀਆਂ ਤਸਵੀਰਾਂ ਦਿਖਾ ਰਹੇ ਹੋ ਇਸ ਵੇਲੇ। ਇਹ ਗੁਰਦਾਸਪੁਰ ਦੇ ਵਿੱਚ ਤੁਸੀਂ ਦੇਖੋ ਕਿੰਨੀ ਸੰਘਣੀ ਧੁੰਦ ਹੈ। ਦੁਪਹਿਰ ਦਾ ਦ੍ਰਿਸ਼ ਹੈ, ਦੁਪਹਿਰ ਦੀਆਂ ਤਸਵੀਰਾਂ ਨੇ। ਦੁਪਹਿਰ ਵੇਲੇ ਇਸ ਤਰ੍ਹਾਂ ਦਾ ਮੌਸਮ ਗੁਰਦਾਸਪੁਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਇੰਜ ਲੱਗ ਰਿਹਾ ਕਿ ਜਿਵੇਂ ਇਹ ਸਵੇਰ ਦਾ ਕੋਈ ਸਮਾਂ ਹੋਵੇ। ਇਹ ਪੂਰੇ ਮਾਝੇ ਇਲਾਕੇ ਦੇ ਵਿੱਚ ਇਸੇ ਤਰ੍ਹਾਂ ਦੀ ਸੰਘਣੀ ਧੁੰਦ ਪਈ ਹੋਈ ਹੈ। ਅੰਮ੍ਰਿਤਸਰ, ਗੁਰਦਾਸਪੁਰ ਇਹੋ ਜਿਹੇ ਇਲਾਕਿਆਂ ਦੇ ਵਿੱਚ ਪੱਚੀ ਮੀਟਰ ਦੀ ਵਿਜ਼ਿਬਿਲਟੀ ਹੈਗੀ ਹੈ, ਜ਼ੀਰੋ ਤੋਂ ਪੱਚੀ ਮੀਟਰ ਵਿਜ਼ਿਬਿਲਟੀ ਰਿਕਾਰਡ ਕੀਤੀ ਗਈ ਹੈ। ਬਠਿੰਡਾ ਦੇ ਵਿੱਚ ਜ਼ੀਰੋ ਵਿਜ਼ਿਬਿਲਟੀ ਰਿਕਾਰਡ ਕੀਤੀ ਗਈ ਹੈ। ਅਸੀਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨੂੰ ਆਪਣੇ ਮੰਚ ਦੇ ਜ਼ਰੀਏ ਹੀ ਕਹਿਣਾ ਚਾਹਾਂਗੇ ਕਿ ਬਹੁਤ ਲੋੜੀਂਦਾ ਨਹੀਂ ਹੈਗਾ ਤਾਂ ਤੁਸੀਂ ਆਪਣੇ ਘਰੋਂ ਬਾਹਰ ਨਾ ਨਿਕਲੋ, ਆਪਣੇ ਘਰ ਦੇ ਵਿੱਚ ਰਹੋ, ਬੇਵਜ੍ਹਾ ਹਾਈਵੇ ਤੇ ਟਰੈਵਲ ਨਾ ਕਰੋ ਜੇ ਤੁਹਾਨੂੰ ਬਹੁਤ ਜ਼ਿਆਦਾ ਲੋੜੀਂਦਾ ਨਹੀਂ ਹੈਗਾ। ਦੇਖਦੇ ਰਹੋ Dainik Savera ਟੀਵੀ।